ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਦਰਾਂ ਸਾਉਣ, ਤੀਹ ਜੁਲਾਈ ਦੋ ਹਜ਼ਾਰ ਪੰਦਰਾਂ, ਅੱਜ ਸੁਰ ਸਿੰਘ ਵਿੱਖੇ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਪਾਵਨ ਸਥਾਨਾਂ ਦੇ ਛਾਉਣੀ ਸਾਹਿਬ ਵਿਖੇ ਮਾਲ ਪੂੜਿਆਂ ਦੇ ਲੰਗਰ ਸਭ ਸੰਗਤਾਂ ਦੇ ਵਾਸਤੇ, ਜਿਹੜਾ ਕੋਈ ਗਰੀਬ ਸਿੱਖ ਆਪਣੇ ਘਰੇ ਪੂੜੇ ਪਕਾ ਕੇ ਨਹੀਂ ਖਾ ਸਕਦਾ, ਕੋਈ ਖੀਰ ਬਣਾ ਕੇ ਨਹੀਂ ਖਾ ਸਕਦਾ, ਉਹਨਾਂ ਵਾਸਤੇ ਵੱਡਿਆਂ ਮਹਾਂਪੁਰਖਾਂ ਨੇ ਮਰਜ਼ਾਦਾ ਤੋਰੀ ਸੀ, ਜਿਹੜੀ ਨਿਰੰਤਰ ਚੱਲਦੀ। ਬਿਲਕੁਲ ਵੇਖੋ ਚਾਰ ਚੁਫੇਰੇ ਜੀ ਹਲਵਾਈਆਂ ਦੀ ਗਿਣਤੀ ਕਰੀਏ ਤੇ ਘੱਟੋ ਘੱਟ ਡੇਢ ਸੌ ਹਲਵਾਈ ਆ ਔਰ ਡੇਢ ਸੌ ਪਲੱਸ ਜਿਹੜੇ ਹਲਵਾਈ ਸਿੰਘ ਹਲਵਾਈ ਸਿੰਘ ਚਾਰ ਚੁਫੇਰੇ ਬੈਠੇ ਆ। ਵੱਡੇ ਵੱਡੇ ਕੜਾਹੇ ਖੀਰਾਂ ਦੇ ਬਣਦਾ ਆ ਤੇ ਬੇਅੰਤ ਭੰਡਾਰੇ ਜਿੱਥੇ ਆ ਮਾਲ ਪੂੜੇ ਆਉਂਦੇ ਆ, ਉੱਥੇ ਹੋਰ ਵੰਨ ਸੁਵੰਨੇ ਲੰਗਰ ਜਿਹੜੇ ਆ ਉਹ ਵਰਤਣ ਦਾ ਆ। ਕਿਹੜੇ ਕਿਹੜੇ ਭੰਡਾਰੇ ਆ ਉਹ ਭਰੇ ਆ ਮਾਲ ਪੂੜਿਆਂ ਦੇ। ਸੰਗਤਾਂ ਵੀ ਸੇਵਾ ਕਰਦੀਆਂ ਉਹ ਚਾਵਾਂ ਦੇ ਨਾਲ। ਸਾਡੇ ਸਤਿਕਾਰਯੋਗ ਮਾਤਾ ਜੀ, ਬੀਬੀ ਜੀ ਆਪ ਨਾਲ ਹੱਥੀਂ ਸੇਵਾ ਕਰਦੇ ਆ ਔਰ ਬੀਬੀਆਂ ਨੂੰ ਜਿਹੜੀ ਸੇਵਾ ਕਰਨ ਵਾਸਤੇ ਪ੍ਰੇਰਿਤ ਕਰ ਰਹੇ ਆ, ਕਿਵੇਂ ਭਾਵਨਾ ਨਾਲ ਸੇਵਾ ਕਰਨੀ ਆ, ਗੁਰੂ ਦਾ ਭੈ ਭਾਵਨਾ ਨਾਲ ਸੇਵਾ ਕਰਨੀ ਆ। ਤੇ ਬੇਅੰਤ ਸਿੰਘ ਮਹਾਂਪੁਰਖ ਸੰਤ ਬਾਬਾ ਅਵਤਾਰ ਸਿੰਘ ਜੀ ਔਰ ਮਹਾਂਪੁਰਖਾਂ ਦੇ ਪ੍ਰਸ਼ਾਂਤ ਸ਼੍ਰੀਮਾਨ ਬਾਬਾ ਪ੍ਰੇਮ ਸਿੰਘ ਜੀ, ਸ਼੍ਰੀਮਾਨ ਬਾਬਾ ਚਰਨ ਸਿੰਘ ਜੀ, ਉਹ ਵੀ ਸੰਗਤਾਂ ਦੇ ਵਿੱਚ ਵਿਚਰ ਕੇ ਸੰਗਤਾਂ ਦੀ ਸੇਵਾ ਹੱਥੀਂ ਕਰਨ ਆ ਬੜੇ ਚਾਅ ਦੇ ਨਾਲ ਜੀ। ਉਹ ਸੇਵਾ ਜੋ ਸਤਿਗੁਰਾਂ ਦੇ ਮੁੱਖ ਵਾਕ ਹਨ, ਕੁਝ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਐਸੀ ਮਹਾਨ ਸੇਵਾ ਮਹਾਂਪੁਰਖ ਆਪ ਕਮਾ ਰਹੇ ਆ ਤੇ ਨਾਲ ਆਪਣੇ ਸੰਗੀ ਸਾਥੀ ਸਗਲ ਤਰਾਈ ਵਾਲੀ ਗੱਲ ਹੈ। ਸਾਰਾ ਸਮੁੱਚਾ ਦਲ ਵਹੀਰ ਦਲਵੀਰ ਦੇ ਸਿੰਘ ਸੰਗਤਾਂ ਸਭ ਹੱਥੀਂ ਆਪ ਸੇਵਾ ਕਰ ਰਹੇ ਆ ਤੇ ਸੇਵਾ ਕਰਕੇ ਲਾਹਾ ਪ੍ਰਾਪਤ ਕਰ ਰਹੇ। ਬੇਅੰਤ ਸੰਗਤਾਂ ਤੇ ਵੇਖੋ ਭੰਡਾਰੇ ਜਿਹੜੇ ਆ ਉਹ ਵਰਤਣ ਦਾ ਆ। ਲੱਖਾਂ ਦੇ ਹਿਸਾਬ ਨਾਲ ਜਿਹੜੀ ਉਹ ਪੰਗਤਾਂ ਲੱਗੀਆਂ। ਇਸੇ ਤਰ੍ਹਾਂ ਹੀ ਨਿਰੰਤਰ ਪੰਗਤਾਂ ਸੁਬਾਹ ਤੋਂ ਛੇ ਵਜੇ ਤੋਂ ਨਿਰੰਤਰ ਇਸੇ ਤਰ੍ਹਾਂ ਲੰਗਰ ਚੱਲਦਾ, ਜਿਹੜਾ ਰਾਤ ਦੇ ਨੌ ਵਜੇ ਤੱਕ ਇਸੇ ਤਰ੍ਹਾਂ ਜਾਰੀ ਰਹੇਗਾ। ਜਿੰਨਾ ਚਿਰ ਸੰਗਤਾਂ ਦੀ ਸਮਾਪਤੀ ਨਹੀਂ ਹੋ ਜਾਂਦੀ, ਬੰਦ ਨਹੀਂ ਕੀਤਾ ਜਾਵੇਗਾ। ਜਦੋਂ ਸੰਗਤਾਂ ਸਭ ਰੱਜ ਪੁੱਜ ਕੇ ਐਨ ਨਿਹਾਲ ਹੋਈਆਂ, ਉਹ ਤੋਂ ਬਾਅਦ ਮਹਾਂਪੁਰਖਾਂ ਨੇ ਸਮਾਪਤੀ ਕਰਨੀ ਆ। ਐਸੇ ਮਹਾਨ ਪਰਉਪਕਾਰੀ ਮਹਾਂਪੁਰਖਾਂ ਨੂੰ ਵਾਰ-ਵਾਰ ਨਮਸਕਾਰ, ਪਰਉਪਕਾਰੀ ਮਹਾਂਪੁਰਖਾਂ ਤੇ, ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਕੌਮ ਦੇ ਧਰਮ ਦੇ ਲੇਖੇ ਲਾਇਆ ਔਰ ਜਿਵੇਂ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਨੇ ਛੇਵੇਂ ਸਤਿਗੁਰਾਂ ਦੇ ਸੇਵਾ ਦੇ ਵਿੱਚ ਤਤਪਰ ਰਹਿ ਕੇ ਬੇਅੰਤ ਵਰਦਾਨ ਪ੍ਰਾਪਤ ਕੀਤੇ। ਬਿਧੀ ਚੰਦ ਸੀਨਾ ਗੁਰੂ ਕਾ ਸੀਨਾ। ਇਸੇ ਤਰ੍ਹਾਂ ਸਿੱਖ ਪੰਥ ਦੀ, ਸਿੱਖ ਸੰਗਤਾਂ ਦੀ ਮਹਾਂਪੁਰਖ ਸੇਵਾ ਜਿਹੜੀ ਹੈ ਤਨਦੇਹੀ ਨਾਲ ਕਰ ਰਹੇ ਆ। ਉਹ ਮਹਾਂਪੁਰਖ ਵੀ ਸੰਗਤ ਦੇ ਵਿੱਚ ਸੇਵਾ ਦੇ ਵਿੱਚ ਡਟੇ ਹੋਏ ਆ ਤੇ ਉਹ ਸਾਹਮਣੇ ਜੋ ਸਥਾਨ ਹੈ, ਉੱਥੇ ਮਹਾਂਪੁਰਖ ਹੁੰਦਾ ਤੇ ਆਪ ਵਿਚਾਰਾ ਥਾਂ ਪਰ ਥਾਂ ਸੇਵਾ ਜਿਹੜੀ ਆ ਉਹ ਕਰ ਰਹੇ ਆ ਔਰ ਸੰਗਤਾਂ ਨੂੰ ਜੀਓ ਆਇਆਂ ਆਖ ਰਹੇ ਆ ਤੇ ਸੰਗਤਾਂ ਦੇ ਦਰਸ਼ਨ ਕਰ ਰਹੇ ਆ। ਸਮੁੱਚੇ ਖਾਲਸੇ ਪੰਥ ਨੂੰ ਅੱਜ ਦੇ ਮਾਲ ਪੂੜਿਆਂ ਦੇ ਇਸ ਦਿਨ ਤੇ, ਇਸ ਅਵਸਰ ਤੇ ਲੱਖ ਲੱਖ ਵਧਾਈਆਂ ਹੋਣ ਜੀ।